ਪੁਰਾਣੇ ਸਮੇਂ ਦਾ ਦਫ਼ਨ ਹੋਇਆ ਪਿੰਡ ਨਿਕਲਿਆ ਇੱਥੋਂ ਬਾਈ। ਖੁਦਾਈ ਦੇ ਸਮੇਂ ਬਹੁਤ ਜਿਹੜੇ ਪੁਰਾਣੇ ਨਿਸ਼ਾਨ ਨੇਗੇ, ਬਹੁਤ ਪੁਰਾਣੀਆਂ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ ਨੇ ਜਿਹੜੀਆਂ ਇਸ ਗੱਲ ਦਾ ਸਬੂਤ ਦਿੰਦੀਆਂ ਨੇ ਕਿ ਇਹ ਵਾਕਈ ਇੱਕ ਪੁਰਾਣੇ ਸਮੇਂ ਦਾ ਜਿਹੜਾ ਉਹ ਸੀਗਾ, ਇੱਕ ਪਿੰਡ ਸੀਗਾ ਜੋ ਇੱਥੇ ਦਫ਼ਨ ਹੋ ਗਿਆ ਸੀਗਾ ਤੇ ਉਹ ਹੁਣ ਖੁਦਾਈ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਐਸੇ ਸਬੂਤ ਨਿਕਲ ਰਹੇ ਨੇ। ਆਜੋ ਬਾਈ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਮੈਂ ਥੋੜ੍ਹਾ ਜਿਹਾ ਆਲੇ ਦੁਆਲੇ ਦਿਖਾਊਂਗਾ, ਖੇਤਾਂ ਦੇ ਵਿੱਚ ਹੈ ਇਹ। ਵੈਸੇ ਜਿਹੜਾ ਪਿੰਡ ਦੇ ਹਿਸਾਬ ਨਾਲ ਇਹਨੂੰ ਥੇਹ ਕਹਿ ਦਿੰਦੇ ਨੇ ਕਿ ਇੱਥੇ ਜਿਹੜਾ ਥੇਹ ਹੋ ਗਿਆ ਸੀਗਾ ਪਿੰਡ ਹੈ ਜਿਹੜਾ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮਤਲਬ ਉਜਾੜ ਜੰਗਲ ਦੇ ਵਿੱਚ ਹੈ, ਖੇਤਾਂ ਦੇ ਵਿੱਚ ਹੈ। ਬਹੁਤ ਵੱਡਾ ਇਹ ਥੇਹ ਮੰਨਿਆ ਜਾਂਦਾ, ਬਹੁਤ ਪੁਰਾਣਾ ਥੇਹ ਆ, ਬਹੁਤ ਪੁਰਾਣੀ ਸਮੇਂ ਦੀ ਜਗ੍ਹਾ ਇਹ। ਉਸ ਤੋਂ ਬਾਅਦ ਬਾਈ ਖੁਦਾਈ ਵੀ ਸ਼ੁਰੂ ਕਰੀ ਸੀ, ਪਰ ਇੱਥੇ ਨਾਲ ਹੀ ਇੱਕ ਪੀਰਾਂ ਦੀ ਜਗ੍ਹਾ ਬਣੀ ਹੋਈ ਹੈ ਤੇ ਕਹਿੰਦੇ ਉਹ ਪੀਰਾਂ ਦੀ ਜਗ੍ਹਾ ਕਰਕੇ ਨਾ ਇੱਥੇ ਖੁਦਾਈ ਹੋ ਨਹੀਂ ਰਹੀ ਤੇ ਨਾ ਹੀ ਹੋਣ ਦਿੰਦੇ ਨੇ ਉਹ ਪੀਰ। ਤੇ ਪੁਰਾਣੇ ਸਮੇਂ ਦੇ ਵਿੱਚ ਇੱਥੋਂ ਜਿਹੜੀ ਗੱਡੀ ਦੀ ਲਾਈਨ, ਇਹ ਆਪਾਂ ਜੇ ਖੜ੍ਹੇ ਆ ਤੇ ਜਾਖਲ ਤੋਂ ਸਾਈਡ ਤੇ ਖੜ੍ਹੇ ਆ। ਇਹ ਤਲਵਾੜਾ ਪਿੰਡ ਹੈ ਜੀ, ਹਰਿਆਣੇ ਪੰਜਾਬ ਦੇ ਬਾਰਡਰ ਦੇ ਉੱਤੇ। ਇੱਥੇ ਉਹ ਪਿੰਡ ਤਲਵਾੜਾ ਪੈਂਦਾ, ਤਲਵਾੜੇ ਪਿੰਡ ਦੇ ਥੇਹ ਵੱਜਦੇ ਨੇ ਇਹ। ਇੱਧਰ ਨਾਲ ਜਾਖਲ ਹੈ। ਜਾਖਲ ਤੋਂ ਹਿਸਾਰ ਵਾਲੀ ਕਦੇ ਵੀ ਤੁਸੀਂ ਲਾਈਨ ਚੈੱਕ ਕਰੋਗੇ ਟ੍ਰੇਨ ਦੀ, ਅਗਰ ਵੈਸੇ ਵੀ ਨਕਸ਼ੇ ਚੈੱਕ ਕਰੋਗੇ ਤਾਂ ਉਹ ਬਾਈ ਉੱਪਰ ਦੀ ਐਂ ਘੁੰਮ ਕੇ ਵਾਪਸ ਇੱਧਰ ਆਈ ਹੋਈ ਹੈ ਹਿਸਾਰ ਨੂੰ। ਉਹ ਕੱਢਦੇ ਕਹਿੰਦੇ ਪਹਿਲਾਂ ਇੱਧਰ ਦੀ ਕੱਢਦੇ ਸੀਗੇ, ਪਰ ਜਦੋਂ ਕਹਿੰਦੇ ਵੀ ਅੰਗਰੇਜ਼ ਇੱਥੇ ਗੱਡੀ ਦੀਆਂ ਲਾਈਨਾਂ ਪਾ ਰਹੇ ਸੀ, ਉਸ ਸਮੇਂ ਦੇ ਵਿੱਚ ਅੰਗਰੇਜ਼ਾਂ ਤੋਂ ਲਾਈਨਾਂ ਪਈਆਂ ਨਹੀਂ ਸੀ, ਕਿਉਂਕਿ ਜਦੋਂ ਉਹ ਕਹਿੰਦੇ ਰਾਤ ਨੂੰ ਲਾਈਨਾਂ ਵਿਛਾਂ, ਦਿਨੇ ਲਾਈਨਾਂ ਵਿਛਾਉਂਦੇ ਸੀ, ਰਾਤ ਨੂੰ ਲਾਈਨਾਂ ਪਰਾਂ ਹੋਈਆਂ ਹੁੰਦੀਆਂ ਸੀ, ਮਤਲਬ ਉਹ ਸੈਟਿੰਗ ਨਹੀਂ ਬੈਠੀ ਹੈਗੀ। ਫਿਰ ਜਿਹੜਾ ਕੋਈ ਪੁਰਾਣਾ ਹੈ ਨਾ ਬਜ਼ੁਰਗ ਸੀਗਾ, ਜਿਹੜਾ ਇਹ ਥੇਹ ਬਾਰੇ ਜਾਣਦਾ ਸੀ, ਪੀਰਾਂ ਬਾਰੇ ਜਾਣਦਾ ਸੀ, ਉਹਨੇ ਆ ਕੇ ਉਹਨਾਂ ਨੂੰ ਦੱਸਿਆ ਵੀ ਭਾਈ ਇੱਥੋਂ ਦੀ ਨਹੀਂ ਨਿਕਲ ਸਕਦੀ ਕਿਉਂਕਿ ਇੱਥੇ ਪੀਰਾਂ ਦੀ ਜਗ੍ਹਾ ਹੈ। ਉਸ ਤੋਂ ਬਾਅਦ ਇਹ ਪੀਰਾਂ ਦੀ ਮੰਨਤਾ ਬਹੁਤ ਜ਼ਿਆਦਾ ਹੋਣ ਲੱਗ ਗਈ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਪੱਟਿਆ ਪਿਆ, ਦੇਖੋ ਖੁਦਾਈ ਵੀ ਕਰੀ ਹੋਈ ਹੈ। ਖੁਦਾਈ ਦਾ ਕੰਮ ਸ਼ੁਰੂ ਹੋਇਆ ਸੀਗਾ ਤੇ ਉਹ ਵੀ ਰੁਕ ਗਿਆ। ਕਹਿੰਦੇ ਵੀ ਇੱਥੇ ਖੁਦਾਈ ਨਹੀਂ ਹੋ ਸਕਦੀ, ਕਿਉਂਕਿ ਕਹਿੰਦੇ ਜਦੋਂ ਖੁਦਾਈ ਕਰਦੇ ਸੀ ਤਾਂ ਕੋਈ ਨਾ ਕਦੇ ਕੁਛ ਟੁੱਟ ਜਾਂਦਾ ਸੀ, ਕਦੇ ਮਸ਼ੀਨ, ਮਤਲਬ ਚੱਲੇ ਨਹੀਂ ਰਿਹਾ ਸੀ ਕੰਮ, ਇਸ ਕਰਕੇ ਖੁਦਾਈ ਵੀ ਵਿਚਾਲੇ ਰੋਕਣੀ ਪੈ ਗਈ ਸੀ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਬਰਤਨ, ਉਸ ਸਮੇਂ ਦੇ ਪੁਰਾਣੇ ਮਿੱਟੀ ਦੇ ਬਰਤਨ, ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਵੀ ਪੁਰਾਣੇ ਸਮੇਂ ਦੇ ਵਿੱਚ ਹਨਾ ਲੋਕ, ਕਿਉਂਕਿ ਪਹਿਲਾਂ ਮਿੱਟੀ ਦੇ ਬਰਤਨ ਹੀ ਹੋਇਆ ਕਰਦੇ ਸੀ ਜ਼ਿਆਦਾ, ਤੇ ਉਸ ਤਰ੍ਹਾਂ ਦੇ ਬਹੁਤ ਸਮਾਨ ਨਿਕਲਿਆ ਇੱਥੋਂ ਬਈ। ਥਾਂ ਥਾਂ ਖੁਦਾਈ ਕਰੀ ਪਈ ਤੁਸੀਂ ਦੇਖ ਸਕਦੇ ਹੋ, ਤੇ ਰਹਿਣ ਲਈ ਵੀ ਇੱਥੇ ਬਣਾਇਆ ਗਿਆ ਸੀ ਸਿਸਟਮ ਪੂਰਾ, ਪਰ ਉਹ ਹੁਣ ਇੱਥੇ ਹੁਣ ਇਸ ਟਾਈਮ ਨਿਹੰਗ ਸਿੰਘ ਬੈਠੇ ਨੇ ਤੇ ਉਹਨਾਂ ਨੇ ਆਪਣਾ ਹਨਾ ਨਿਸ਼ਾਨ ਸਾਹਿਬ ਝੁਲਾਇਆ ਹੋਇਆ। ਤੇ ਇੱਥੇ ਪੀਰਾਂ ਦੀ ਸੇਵਾ ਵੀ ਇੱਥੇ ਬਾਬਾ ਜੀ ਨੇ ਨਿਹੰਗ ਸਿੰਘ ਉਹੀ ਨਿਭਾ ਰਹੇ ਨੇ। ਤੇ ਉਹ ਪੀਰਾਂ ਦੀ ਜਿਹੜੀ ਵੱਡੀ ਕਰਾਮਾਤ ਆ ਪੀਰਾਂ ਦੀ ਬਹੁਤ, ਉਹ ਆਪਾਂ ਅਲੱਗ ਵੀਡੀਓ ਪਾਵਾਂਗੇ। ਇਸ ਵੀਡੀਓ ਦਾ ਆਪਾਂ ਸਿਰਫ ਇਹ ਪਿੰਡ ਜਿਹੜਾ ਦਫਨ ਹੋਇਆ ਇਹੀ ਦਿਖਾਵਾਂਗੇ ਤੁਹਾਨੂੰ, ਉਹ ਵੀਡੀਓ ਆਪਾਂ ਅਲੱਗ ਪਾਵਾਂਗੇ। ਤੁਸੀਂ ਇਸੇ ਚੈਨਲ ਦੇ ਉੱਤੇ ਵੀਡੀਓ ਦੇਖ ਸਕਦੇ ਹੋ ਜਾ ਕੇ। ਤਾਂ ਤੁਸੀਂ ਆਹ ਦੇਖੋ, ਬਹੁਤ ਬਈ ਸਾਰਾ ਪਿੰਡ ਮੰਨਤ, ਬਹੁਤ ਮੰਨਤ ਹੁੰਦੇ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਦੂਰੋਂ ਦੂਰੋਂ ਮੰਨਤਾਂ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਹੈ ਜੀ ਉਹ ਪਿੰਡ ਜੋ ਪੁਰਾਣੇ ਸਮੇਂ ਦੇ ਵਿੱਚ ਦਫਨ ਹੋਇਆ ਪਿੰਡ ਸੀਗਾ। ਤੇ ਇਸ ਸਾਈਡ ਪੀਰਾਂ ਦੀ ਜਗ੍ਹਾ ਬਣੀ ਹੋਈ ਆ, ਉਹਦੀ ਆਪਾਂ ਗੱਲ ਅਲੱਗ ਵੀਡੀਓ ਦੇ ਵਿੱਚ ਕਰਾਂਗੇ। ਫਿਲਹਾਲ ਮੈਂ ਤੁਹਾਨੂੰ ਇਹ ਚੀਜ਼ ਦਿਖਾ ਦਾਂ ਕਿ ਬਹੁਤ ਪੁਰਾਣੇ ਸਮੇਂ ਦਾ ਇਹ ਦਫਨ ਹੋਇਆ ਪਿੰਡ ਆ ਬਈ। ਅਗਰ ਤੁਸੀਂ ਇੱਧਰ ਨੂੰ ਆਉਂਦੇ ਹੋ ਨਾ, ਇਹ ਕਰਾਮਾਤ ਜ਼ਰੂਰ ਦੇਖ ਕੇ ਜਾਇਓ। ਇਹ ਤਲਵਾੜਾ ਪਿੰਡ ਪੈਂਦਾ ਇੱਥੇ ਨਾਲ ਹੀ, ਤੇ ਤਲਵਾੜੇ ਪਿੰਡ ਦੇ ਥੇਹ ਵੱਜਦੇ ਨੇ, ਹਰਿਆਣਾ ਪੰਜਾਬ ਦੇ ਬਿਲਕੁਲ ਬਾਰਡਰ ਤੇ ਆ। ਸਿਟੀ ਲੱਗਦੀ ਹੈ ਜਾਖਲ। ਜਾਖਲ ਜੇ ਮੈਂ ਗੱਲ ਕਰਾਂ, ਇਹ ਆਹ ਜਾਖਲ ਹੀ ਹੈ ਇੱਥੇ, ਆਹ ਸਾਈਡ ਤੇ ਇੱਧਰ ਜਾਖਲ ਹੀ ਹੈ। ਆਹ ਜਾਖਲ, ਆਹ ਤਲਵਾੜਾ ਪਿੰਡ, ਤਲਵਾੜਾ ਤੁਸੀਂ ਦੇਖ ਹੀ ਰਿਹਾ ਹੋਊਗਾ। ਤੇ ਆਹ ਦੇਖੋ, ਆਹ ਪਿੰਡ ਆ ਤਲਵਾੜਾ।
ਤੇ ਇਸ ਸਾਈਡ ਇੱਥੇ ਜੇ ਪੈ ਜਾਂਦਾ ਜਾਖਲ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਆ ਬਈ। ਇਹ ਰੋਡ ਆ ਜਿਹੜਾ ਕੁਲਾਬੂਨਾ ਫਤਿਹਾਬਾਦ ਨੂੰ ਜਾਂਦਾ ਹੈ ਹਨਾ। ਕਈ ਵਾਰੀ ਤੁਸੀਂ ਆਓ ਤਾਂ ਇੱਥੇ ਜ਼ਰੂਰ ਆ ਕੇ ਜਾਇਓ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੀਰਾਂ ਦੀ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਮਾਨਤਾ ਪੀਰਾਂ ਦੀ। ਕਹਿੰਦੇ ਆ ਪਿੱਛੇ ਜੇ ਇੱਥੇ ਨਾ ਲੋਕ ਨਾ ਸੁੱਖਾਂ ਸੁੱਖ ਕੇ ਵੀਜ਼ੇ ਬਹੁਤ ਲੋਕਾਂ ਦੇ ਲੱਗੇ ਨੇ, ਤੇ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ ਕਹਿੰਦੇ ਟਰੰਪ ਨੇ ਪਿੱਛੇ ਜੇ ਅਮਰੀਕਾ ਚੋਂ ਲੋਕ ਕੱਢੇ ਸੀਗੇ, ਪਰ ਕਹਿੰਦੇ ਬਹੁਤ ਲੋਕ ਦੁਬਾਰੇ ਇੱਥੇ ਇਸ ਕਰਕੇ ਇਹ ਦੁਬਾਰੇ ਮੱਥਾ ਟੇਕ ਕੇ ਗਏ, ਬਾਬਾ ਜੀ ਦਾ ਦੁਬਾਰੇ ਧੰਨਵਾਦ ਕਰਕੇ ਗਏ। ਕਹਿੰਦੇ ਜਿਹੜੇ ਟਰੰਪ ਨੇ ਕੱਢੇ ਸੀਗੇ ਤੇ ਵੀ ਉਹਨਾਂ ਦੇ ਉਹ ਮੁੰਡੇ ਜਿਹੜੇ ਉਰੋਂ ਸੁੱਖਣਾ ਸੁੱਕੇ ਗਏ ਸੀ, ਉਹਨਾਂ ਦੇ ਰੂਮ ਦੇ ਮੁੰਡੇ ਹੀ ਚੱਕ ਕੇ ਡਿਪੋਰਟ ਕੀਤੇ ਗਏ, ਪਰ ਉਹਨਾਂ ਦੇ ਬੱਚੇ ਨਹੀਂ ਡਿਪੋਰਟ ਹੋਏ ਜਿਹੜੇ ਇੱਥੋਂ ਸੁੱਖਣਾ ਸੁੱਕੇ ਗਏ ਸੀਗੇ। ਇਹਨੂੰ ਜਾਂ ਤਾਂ ਵਿਸ਼ਵਾਸ ਦੀ ਗੱਲ ਕਹਿ ਦੋ ਜਾਂ ਜੋ ਵੀ ਹੈ ਨਾ ਅਗਲੇ ਦੀ ਮੰਨਤਾ ਕਹਿ ਦੋ, ਪਰ ਉਹਨਾਂ ਦਾ ਸ਼ਰਧਾ ਦੇ ਹਿਸਾਬ ਨਾਲ ਜਾਂ ਪਰ ਉਹਨਾਂ ਦੇ ਕਹਿਣਾ ਸੀ ਵੀ ਯਾਰ ਹਨਾ ਵੀ ਇਹ ਬਾਬੇ ਨੇ ਜਿਹੜੇ ਕੰਮ ਕਰੇ ਨੇ ਬਹੁਤ ਪੱਕੇ ਕੀਤੇ ਸੀਗੇ। ਸੋ ਇਸ ਕਰਕੇ ਬਹੁਤ ਮੰਨਤਾ, ਬਹੁਤ ਜ਼ਿਆਦਾ ਮੰਨਤਾ। ਪਹਿਲਾਂ ਛੋਟਾ ਦਰਬਾਰ ਸੀ, ਦੇਖੋ ਹੁਣ ਸੰਗਤਾਂ ਦੇ ਜਿਹੜਾ ਸਹਿਯੋਗ ਨਾਲ ਵੱਡਾ ਦਰਬਾਰ ਬਣ ਗਿਆ। ਤੇ ਆਓ ਆਪਾਂ ਦੂਜੀ ਵੀਡੀਓ 'ਚ ਉਹ ਬਾਬਾ ਜੀ ਦੀ ਵੀ ਗੱਲ ਕਰਾਂਗੇ।